ਲੱਗ ਜਾਂਦੀਆਂ ਉਦੋਂ ਸਫ਼ਰ ਘੱਟ ਨਿਕਲਦਾ, ਅੱਖਾਂ 'ਚ ਲਾਈਟਾਂ ਪੈਣ ਲੱਗ ਜਾਂਦੀਆਂ।
ਓਏ ਆਪਾਂ ਕਿੱਥੇ ਪਹੁੰਚ ਗਏ ਆ? ਆਪਾਂ ਪਕੌੜਿਆਂ ਵਾਲੇ ਲੰਗਰ ਕੋਲੇ ਪਹੁੰਚ ਗਏ।
ਆਪਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ, ਗਾਂਹ ਆਪਾਂ ਵੀ ਡਾਊਨ ਕਰਨੀ ਆ ਨਾ।
ਆਏ ਹਾਏ ਰੱਬਾ ਵੇ, ਟੂਆ ਟੁੱਟ ਗਿਆ। ਅਸੀਂ ਪਹੁੰਚ ਗਏ ਜੀ ਪਕੌੜਿਆਂ ਵਾਲੇ ਲੰਗਰ ਕੋਲੇ। ਪਕੌੜੇ ਛਕ ਲਏ, ਚਾਹ ਪੀ ਲਈ। ਹੁਣ ਢੂਹੀ ਸਿੱਧੀ ਕਰਨ ਲਈ ਲਟ ਗਏ ਆ।
ਫੱਕੀ ਫੁੱਕੀ ਲੈ ਲਓ ਬਈ।
ਤੇ ਉਹ ਬਾਕੀ ਬੰਦੇ ਆ ਲੇਟੇ ਪਏ ਨੇ, ਬਾਕੀ ਬੰਦੇ ਆ ਲੇਟੇ ਪਏ ਨੇ ਤੇ ਅੱਖਾਂ ਨੂੰ ਸੂਰਜ ਪਈ ਜਾਂਦਾ।
ਬਾਬਾ ਜੀ ਦਾ ਫੱਕੀ ਦੇ ਦੋ, ਚਿੱਤ ਚੁੱਤ ਸਾਰਾ ਕੁਝ।
ਬਾਈ ਠੀਕ ਠਾਕ ਹੋ ਸਾਰੇ ਜਣੇ?
ਹਾਂਜੀ ਹਾਂਜੀ ਵੀਰੇ, ਕਾਇਮ ਆ ਪੂਰੇ। ਨਜ਼ਾਰੇ ਨਜ਼ਾਰੇ।
ਢੂਹੇ ਸਿੱਧੇ ਕਰ ਲਓ ਆਪਣੇ, ਢੂਹੇ ਸਿੱਧੇ ਕਰ ਲਓ ਆਪਣੇ, ਚੱਲੀਏ ਫਿਰ ਬਾਅਦ ਚ।
ਨਜ਼ਾਰੇ। ਕਹਿੰਦੇ ਕਿਵੇਂ ਹੋ? ਮੈਂ ਕਿਹਾ
ਠੀਕ ਹੈ, ਰਾਵਣ ਗਾ ਦੋ ਉਧਰ ਬਰਤਨ ਤੁਸੀਂ ਗਾ ਦੋ ਸਾਰੇ ਬਸ ਨਹੀਂ ਰਾਵਣ ਲੈ ਲਓ ਬਰਤਨ ਬਾਈ ਬਾਟੀ ਸੋ ਚਾਪ ਕੋਲੇ ਜੀ ਬਾਬੇ ਆਇਓ। ਭਾਈ ਜੇ ਲੰਗਰ ਚੱਲਦਾ 20 ਮਈ ਤੋਂ ਲੈ ਕੇ 10 ਅਕਤੂਬਰ ਤੱਕ ਜਿਹੜਾ ਸਰੂਪ ਬਰਨਾਲਾ ਆਪਣੇ ਕਰੋੜ ਸਾਪਾ
ਯਾਰ ਇੱਕ ਤਾਂ ਉਹਨਾਂ ਦੀ ਆਈਡੀ ਵੀ ਓਪਨ ਹੁੰਦੀ ਉਹਨਾਂ ਦੀ ਆਪਣੀ ਵੀਰੇ। ਇੱਕ ਉਹਨਾਂ ਨੇ ਨਾ ਕਿਸੇ ਕਸਟਮਰ ਦੀ ਆਈਡੀ ਬਣਾਈ ਸੀਗੀ, ਉਹਨਾਂ 'ਚ ਦੋ ਤਿੰਨ ਜਣੇ ਬੜੀਆਂ ਉਹਦੇ ਨੂੰ ਬਣਾਤੀਆਂ ਸੀਗੀਆਂ, ਤੇ ਇੱਕ ਲਾਸਟ ਤੇ ਜਦੋਂ ਇੱਕ ਆਈਡੀ ਬਣਾਈ ਨਾ ਉਹਦੇ 'ਚ ਪਤਾ ਨੀ।
ਸਾਲ ਦੇ ਗੱਡੀਆਂ ਬੱਸ ਆਉਂਦੀਆਂ ਭਾਈ ਜੀ। ਆਇਆ ਆਇਆ ਮੁੜੇ ਬਸ ਲੰਘਿਆ ਨਹੀਂ ਇੰਨੇ ਨਾ ਇੰਨੇ ਕੰਮ ਸੀ। ਚੱਲ ਚੱਲ ਆਇਆ ਲੰਘੇ ਲੰਘੇ ਆਇਆ ਜਾ ਜਾ ਬੱਠ ਵੀ ਬਰਤਨ ਸੋਲੋ ਚੱਪ ਕੋਲ ਲੰਗਰ ਬਸ ਦਾ ਬੇਨਤੀ ਹੈ ਸਾਡੇ ਬਾਈ ਜੀ ਭਾਈ ਬੇਅੰਤ ਮਾਇਆ ਕੋ ਸੌ ਬੜਾ ਅਰਦਾਸ ਸਵਾਲ ਲਿਖਿਆ ਮਾਲਕ ਲੰਗਰ ਬਾਤ ਭਾਈ ਸੌ ਬੜਾ ਸੇਵਾ ਕੀਤੀ ਹੈ, ਧੰਨਵਾਦ ਜੀ। ਭਾਈ ਵਰਤ ਰਹੇ ਇਹ ਲੰਗਰ ਸੰਗਤ ਦਾ ਜੀ। ਤੇ ਉਧਰ ਹੀ ਸੰਗਤ ਪਾਣੀ ਬੱਸ ਆ ਗਈ ਰਾਣੀ ਬੇਨਤੀ ਵਾਲੀ ਪ੍ਰਵਾਨ ਕਰੇ ਮਾਲਕ। ਬੈਠੋ ਬੈਠੋ ਪਰੇ ਨਾ। ਹਾਂ।
ਸਾਡੇ ਦੋ ਬੰਦੇ ਢਿੱਲੇ ਹੋ ਗਏ, ਬਾਬਾ ਜੀ ਖਾਸ ਕਰਕੇ ਢਿੱਲੇ ਹੋ ਗਏ। ਤੇ ਹੁਣ ਸਲਾਹ ਬਣ ਰਹੀ ਆ ਵੀ ਅੱਜ ਸ਼੍ਰੀਨਗਰ ਹੀ ਰੁਕਿਆ ਜਾਵੇ ਤੇ ਬਾਕੀ ਸ਼੍ਰੀਨਗਰ ਗੁਰੂ ਘਰ ਹੈਗਾ ਵਾ ਇੱਕ, ਉੱਥੇ ਰੂਮ ਲੈ ਕੇ ਉੱਥੇ ਸਟੇ ਕੀਤੀ ਜਾਵੇ ਅੱਜ। ਬਾਕੀ ਤੁਹਾਨੂੰ ਰੂਮ ਦੇ ਵਿੱਚ ਜਾ ਕੇ ਅਪਡੇਟ ਕਰਦੇ ਹਾਂ ਵੀ ਕੀ ਬਣਦਾ ਬਾਕੀ ਨਹੀਂ। ਸਮਾਂ ਹੋ ਗਿਆ ਜੀ 11 ਵਜੇ ਦਾ। ਆਪਾਂ ਪਹੁੰਚ ਗਏ ਨਗਰਾਸੂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਲੰਗਰ ਦਮਦਮਾ ਸਾਹਿਬ 'ਚ। ਤੇ ਕਮਰਾ ਇੱਥੇ ਮਿਲਦਾ ਦੀਂਦਾ ਨਹੀਂ ਆਪਾਂ ਨੂੰ, ਕਮਰਾ ਨਹੀਂ ਮਿਲਦਾ ਦੀਂਦਾ। ਪਿਛਲੇ ਸਾਲ ਦਾ ਕਮਰਾ ਬੜੀ ਆਸਾਨੀ ਨਾਲ ਮਿਲ ਗਿਆ ਸੀਗਾ।
ਏਦਾਂ ਹੀ ਆ ਨਾ ਫਿਰ।
ਤੇ ਬੰਦੇ ਸਾਡੇ ਗਏ ਹੋਏ ਆ ਹੁਣ ਕਮਰਾ ਲੱਭਣ ਬਾਹਰੋਂ ਹੋਟਲ ਤੋਂ।
ਹਾਂ ਚਾਚਾ, ਜ਼ਿਆਦਾ ਪਿਛਲੀ ਵਾਰ ਆਪਾਂ 11 12 ਵਜੇ ਬਲੌਗ ਬਣਾਈ ਜਾਂ ਚੱਪਲਾਂ ਗੁੰਮ ਗਈਆਂ ਸੀ ਆਪਣੀਆਂ।
ਆਹੋ, ਚੱਪਲਾਂ ਘੁੰਮ ਗਿਆ ਸੀਗਾ ਉਹ ਪੌਂਟਾ ਸਾਹਿਬ ਸੀ। ਉਹ ਯਾਰ ਆਹ ਉਹ ਕੀ ਆ, ਉਹ ਟਾਵਰ ਆ ਨਾ,
ਮੇਰੇ ਅਕੋਰਡਿੰਗ ਨਾ ਜਿਹੜਾ
ਉਹ ਟਾਵਰ ਨਹੀਂ ਹੈਗਾ ਜੀ।
ਹਾਂ ਕਿਤੇ ਟਾਵਰ ਲੱਗਿਆ ਹੈ ਨਾ ਉਹ ਹਨਾ।
ਉਹ ਪਹਾੜ ਆ, ਉਧਰ ਆ ਰਹੇ ਫਿਰ ਮਾੜੀ ਜੀ।
ਉਹ ਕਿੰਨਾ ਘੈਂਟ ਆ ਵਿਊ ਹੈ ਨਾ, ਵਾਓ।
ਇਹ ਕੈਮਰੇ 'ਚ ਨਹੀਂ ਉਹ ਚੀਜ਼ ਰਿਕਾਰਡ ਹੁੰਦੀ ਜਿਹੜੀ ਅੱਖਾਂ ਨਾਲ ਦਿੰਦੀ ਆ।
ਉਹ ਤਾਂ ਠੀਕ ਆ, ਪਰ ਐਂ ਆ ਨਾ ਉਹ ਲੱਗਦੀ ਆ ਨਾ ਇੱਕ ਰਾਤ ਦਾ ਸੀਨ ਕਰਕੇ ਨਾ ਉਹ। ਚਲੋ ਜੀ ਆਪਾਂ ਆ ਗਏ ਗੁਰਦੁਆਰਾ ਦਮਦਮ ਦਾ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਤੇ ਇਸ ਵਾਰ ਕਮਰੇ ਦਾ ਪ੍ਰਬੰਧ ਨਹੀਂ ਹੋਇਆ ਗੁਰਦੁਆਰਾ ਸਾਹਿਬ ਵਿਖੇ, ਬੜੇ ਅਫਸੋਸ ਨਾਲ ਕਿਹਾ ਜਾ ਰਿਹਾ।
ਤੇ ਬਾਹਰੋਂ ਪਤਾ ਕਰਦੇ ਆ, ਰਾਤ ਕੱਟਣ ਦਾ ਇੰਤਜ਼ਾਮ ਕਰਦੇ ਆ।
ਬਾਲੀ ਗੱਲ ਹੈਗਾ। ਇੱਥੇ ਪੈਨ ਬਿਲਕੁਲ ਓਕੇ ਆ।
ਮੈਂ ਤਾਂ ਕਿਹਾ ਵੀ ਇੱਥੇ ਲੇਟ ਜਾਂਗੇ, ਸਾਡੇ ਕੋਲ ਤਾਂ ਭੂਰੀਆਂ ਹੈਗੀਆਂ ਨੇ, ਘਰੋਂ ਲੈ ਕੇ ਆਏ ਆ, ਤਾਣ ਕੇ ਪੈ ਜਾਂਗੇ।
ਔਖਾ ਸਿਰ ਸਿਰ ਕੇ ਨਹਾਉਣ ਦਾ, ਜੇ ਬਿਨਾਂ ਨਹਾਤੇ ਬੰਦਾ ਫਰੈਸ਼ ਨਹੀਂ ਹੋਣਾ।
ਲਓ ਜੀ, 27/5/2025 ਰਾਤ ਗੁਰੂ ਘਰ ਦਾ ਕਮਰਾ ਮਿਲਿਆ ਨਹੀਂ ਰਹਿਣ ਲਈ, ਫਿਰ ਇੱਕ ਨਾਲ ਇੱਕ ਹੋਟਲ ਤੋਂ ਕਮਰਾ ਲਿਆ। ਦੋ ਕਮਰਿਆਂ 'ਚ ਵਧੀਆ ਆ ਗਏ ਸੀ 7 ਜਣੇ। ਬਾਕੀ ਸਾਡੇ ਨਾਲ ਦੇ ਅੱਗੇ ਜੋਸ਼ੀ ਮਠ ਭੱਜ ਗਏ, ਉਹਨਾਂ ਨੂੰ ਉੱਥੇ ਜਾ ਕੇ ਫੜਦੇ ਆ। ਤੇ ਹੋਟਲ ਦੇ ਰੂਮ ਦੇ ਵਿੱਚ ਕਮਰੇ ਦਾ ਮਾਹੌਲ ਆ ਹੁੰਦਾ ਵਾ ਇੱਦਾਂ ਦਾ, ਤੁਹਾਨੂੰ ਦਿਖਾਉਂਦਾ ਬੈਕ ਕੈਮਰਾ ਕਰਕੇ। ਦੇ ਰੂਮ 'ਚ ਕਮਰੇ ਦਾ ਮਾਹੌਲ ਆ ਹੁੰਦਾ ਵਾ ਐਂ। ਚਲੋ ਆਹ ਮੁੰਡਾ ਸੋਹਣੀ ਪੱਗ ਬੰਨ੍ਹ ਰਿਹਾ ਵਾ ਵਕੀਲਾਂ ਵਾਲੀ। ਤੇ ਖਾਲਸਾ ਜੀ ਕੱਲ੍ਹ ਥੋੜ੍ਹੇ ਢਿੱਲੇ ਹੋ ਗਏ ਸੀਗੇ, ਪਰ ਅੱਜ 9 ਵਰ 9 ਖਾਲਸਾ ਫੌਜਾਂ ਤਿਆਰ, ਤਿਆਰ ਵਰ ਤਿਆਰ।
ਪਰ ਹੁਣ ਸੈੱਟ ਨੇ।
ਤੇ ਆ ਬਾਈ ਇਹਨਾਂ ਨੂੰ ਲਾ ਕੇ ਜਲ ਚੁਲ
ਭਾਈ ਤੁਹਾਡੇ ਵੀ ਵਲੌਗ ਹੋਣੀ। ਬਸ ਪੰਪ ਦੇਈ ਚੱਲਿਓ, ਪੰਪ ਦੇਈ ਚੱਲਿਓ ਬਸ।
ਹੈਂ ਕਿਵੇਂ? ਨਹੀਂ ਨਹੀਂ, ਪੰਪ ਨਹੀਂ ਹੈਗਾ, ਰਿਐਲਿਟੀ ਆ, ਰਿਐਲਿਟੀ ਆ।
ਜਿਹੜੇ ਨਹੀਂ ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਪੰਪ ਦਿੰਦੇ ਹੋ।
ਨਹੀਂ ਨਹੀਂ, ਰਿਐਲਿਟੀ ਆ ਬਾਈ, ਰਿਐਲਿਟੀ ਆ।
ਚੜ੍ਹਦੀ ਕਲਾ ਚ ਆ।
ਹਾਂ ਜੀ, ਵਕੀਲ ਸਾਹਿਬ ਪੱਗ ਬੰਨ੍ਹਦੇ ਹੋਏ
ਹਾਂ, ਵਕੀਲ ਸਾਹਿਬ।
ਤੇ
ਕੂਕਾ ਸਾਹਿਬ, ਕੂਕਾ ਕੂਕਾ ਆਰਾਮ ਸਿੰਘ ਕੂਕਾ।
ਅਰਮਾਨੀ ਠੀਕ ਆ। ਤੇ ਆਹ ਪਹਾੜਾਂ ਦਾ ਸੀਨ ਅੱਗੇ ਜਾ ਕੇ ਹੋਰ ਦਿਖਾਉਂਦੇ ਆ ਤੁਹਾਨੂੰ।
ਅੱਲਾ ਚੱਲ ਨਹੀਂ ਤਾਂ।
ਆਹ ਹੋਟਲ ਸੀਗਾ ਇੱਕ। ਹੁਣ ਚੱਲੇ ਆ ਗੁਰੂ ਘਰ ਤੇ ਬਾਅਦ ਚੋਂ ਗੁਰੂ ਘਰ ਦੀ ਸ਼ੋਟ ਲੈਂਦੇ।
ਪੁਕਾਰ ਸਭੇ ਦੈਤ ਰਹੇ ਜਗ ਮਾਰ। ਭਗਤ ਜਨਾਂ ਕੀ ਪਤ ਰਾਖੈ ਸੋਈ, ਕੀਤੇ ਕੈ ਕਹੈ ਕਿਆ ਹੋਈ। ਕਿਰਤ ਸੰਜੋਗੀ ਦੈਂਤ ਰਾਸ ਜਲਾਇਆ, ਹਾਲ ਨਾ ਬੂਝੈ ਤਿਨ ਆਪ ਭੁਲਾਇਆ। ਪੁੱਤਰ ਪ੍ਰਹਿਲਾਦ ਸਿਉ ਆਜ ਰਚਾਇਆ, ਅੰਧਾ ਨਾ ਬੂਝੈ ਕਾਲ ਨੇੜੇ ਆਇਆ।
ਬਾਬਾ ਜੀ ਥੋੜ੍ਹੇ ਢਿੱਲੇ ਹੋ ਗਏ ਸੀ, ਉਹਨਾਂ ਨੂੰ ਦਵਾਈ ਦਵਾਈ ਇੱਥੋਂ।
ਪ੍ਰਹਿਲਾਦ ਪੋਥੀ ਵਿੱਚ ਰਾਖਿਆ, ਬਾਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨਾ ਡਰੈ, ਮੇਰੇ ਅੰਦਰ ਬਿਰਦ ਗੋਪਾਲਾ। ਕੀਤਾ ਹੋਵੇ ਸੋ ਕੀ ਕਰੈ, ਅਣਹੋਂਦਾ ਨਹੀਂ ਚਲਾ।
ਚਲੋ ਬਈ ਚਾਹ ਪੀ ਕੇ ਚੱਲੀਏ ਹੁਣ।
ਹਰ।